ਸੋਸ਼ਲ ਮੀਡੀਆ ਤੇ ਆਹ ਸਿੰਗਰ ਦਾ ਵੀਡੀਓ ਕਲਿੱਪ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਿਹਾ ਹੈ। ਇਸ ਕਲਿੱਪ 'ਚ ਤੁਸੀਂ ਦੇਖ ਸਕਦੇ ਹੋ ਕਿ ਆਹ ਸਿੰਗਰ ਕਿਵੇਂ ਆਪਣੀਆਂ ਫੈਨ ਔਰਤਾਂ ਦੇ ਕਿਸ ਕਰ ਰਿਹਾ ਹੈ। ਕਈਆਂ ਦੀਆਂ ਗੱਲ੍ਹਾਂ ਤੇ ਕਿਸ ਕਰ ਰਿਹਾ ਹੈ ਤੇ ਕਈਆਂ ਦੇ ਲਿਪਸ ਤੇ ਕਿਸ ਕਰ ਰਿਹਾ ਹੈ। ਇਸ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਲੋਕ ਕਈ ਤਰ੍ਹਾਂ ਦੇ ਟਰੋਲ ਕਰ ਰਹੇ ਨੇ, ਕੋਈ ਬੇਸ਼ਰਮ ਕਹਿ ਰਿਹਾ ਹੈ, ਕੋਈ ਇਸ ਨੂੰ ਗਾਲਾਂ ਕੱਢ ਰਿਹਾ ਹੈ। ਸੋ ਆਖਿਰ ਕੌਣ ਹੈ ਇਹ ਸਿੰਗਰ ਜੋ ਆਪਣੇ ਤੇ ਫੈਨ ਦੇ ਠਰਕਪੁਣੇ ਕਰਕੇ ਕੰਟਰੋਵਰਸੀ ਦਾ ਹਿੱਸਾ ਬਣ ਗਿਆ? ਤੁਹਾਨੂੰ ਦੱਸ ਦਈਏ ਵੀ ਇਹ ਇੰਡੀਆ ਦਾ ਬਹੁਤ ਹੀ ਵੱਡਾ ਸਿੰਗਰ ਹੈ ਜਿਸ ਦਾ ਨਾਮ Udit narayan ਹੈ, ਜਿਨ੍ਹਾਂ ਦੀ ਉਮਰ 69 ਸਾਲ ਹੈ ਤੇ ਲਗਭਗ ਇਹ 46 ਸਾਲ ਤੋਂ ਗਾਣੇ ਗਾ ਰਹੇ ਨੇ। ਇਹਨਾਂ ਨੇ ਕਈ ਲੈਂਗੁਏਜ ਵਿੱਚ ਗਾਣੇ ਗਾਏ ਨੇ ਤੇ ਕਈ ਵੱਡੇ ਵੱਡੇ ਅਵਾਰਡ ਜਿੱਤੇ ਨੇ। ਇਹਨਾਂ ਦੇ ਕੁਝ ਫੇਮਸ ਗਾਣਿਆਂ ਦੀ ਗੱਲ ਕਰੀਏ, ਜਿਵੇਂ ਕਿ ਇੱਕ ਦਿਲ ਰੁਬਾ ਹੈ, ਪਹਿਲਾ ਨਸ਼ਾ, ਕਹੋ ਨਾ ਪਿਆਰ ਹੈ, ਮਹਿੰਦੀ ਲਗਾ ਕੇ ਰੱਖਣਾ,
मेहंदी लगा के रखना, डोली सजा के रखना, तेरा दिल जिस दिल पे फिदा है, एक दिल रुबा है,
ਆਏ ਹੋ ਮੇਰੀ ਜ਼ਿੰਦਗੀ ਮੇਂ ਤੇ ਹੋਰ ਹਜ਼ਾਰਾਂ ਹੀ ਗਾਣੇ ਇਹਨਾਂ ਨੇ ਭਾਰਤੀਆਂ ਨੂੰ ਦਿੱਤੇ ਨੇ। ਪਰ ਯਾਰੋ, ਮੱਤ ਦਾ ਕੋਈ ਪਤਾ ਨਹੀਂ ਹੁੰਦਾ ਵੀ ਕਦੋਂ ਪਰਦਾ ਪੈ ਜਾਵੇ। ਸੋ ਇਹੀ ਪਰਦਾ ਪੈ ਗਿਆ ਹੁਣ Udit narayan ਤੇ, ਤੇ ਹੁਣ ਲੋਕਾਂ ਨੇ ਇਹਨਾਂ ਦਾ ਮਜ਼ਾਕ ਬਣਾ ਦਿੱਤਾ ਹੈ। ਪਰ ਇਹ ਸਭ ਹੋਣ ਤੋਂ ਬਾਅਦ ਇਹਨਾਂ ਨੂੰ ਕੋਈ ਫਰਕ ਨਹੀਂ ਪੈ ਰਿਹਾ, ਇਹਨਾਂ ਨੂੰ ਕੋਈ ਅਫਸੋਸ ਨਹੀਂ ਹੈ। ਇਹਨਾਂ ਦਾ ਕਹਿਣਾ ਹੈ ਕਿ ਇਹ ਮੇਰੇ ਫੈਨ ਦੀ ਦੀਵਾਨਗੀ ਹੈ, ਮੈਂ ਕੀ ਕਰ ਸਕਦਾ ਹਾਂ, ਇਹ ਮੇਰੇ ਫੈਨਸ ਦਾ ਪਾਗਲਪਨ ਹੁੰਦਾ ਹੈ ਤੇ ਮੈਂ ਵੀ ਉਹਨਾਂ ਨੂੰ ਖੁਸ਼ ਦੇਖਣਾ ਚਾਹੁੰਦਾ ਹਾਂ। ਸੋ ਯਾਰੋ, ਤੁਸੀਂ ਇਹਨਾਂ ਨੂੰ ਕਿਸ ਨਜ਼ਰ ਨਾਲ ਦੇਖਦੇ ਹੋ? ਜੋ ਇਹ ਹੋਇਆ, ਕੀ ਇਹ ਗਲਤ ਹੋਇਆ ਜਾਂ ਫਿਰ ਇਹ ਨਾਰਮਲ ਗੱਲ ਸੀ? ਵੱਧ ਤੋਂ ਵੱਧ ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।